ਵਾਹਿਗੁਰੂ ਜੀ ਕਾ ਖਾਲਸਾ। ਹੁਣੇ-ਹੁਣੇ ਪਤਾ ਲੱਗਿਆ ਕਿ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਲੜ ਰਹੇ ਭਾਈ ਜਗਜੀਤ ਸਿੰਘ ਡੱਲੇਵਾਲ, ਦੂਸਰੇ ਪਾਸੇ ਸਰਵਣ ਸਿੰਘ ਪੰਧੇਰ, ਜਿਨ੍ਹਾਂ ਦੀ ਅੱਜ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਰੱਖੀ ਗਈ ਸੀ ਐਮਐਸਪੀ ਕਿਸਾਨੀ ਨੂੰ ਮੁੱਖ ਰੱਖ ਕੇ। ਔਰ ਜਿਸ ਵੇਲੇ ਇਹ ਕਿਸਾਨ ਭਰਾ ਮੀਟਿੰਗ ਕਰਕੇ ਚੰਡੀਗੜ੍ਹ ਤੋਂ ਨਿਕਲਦੇ ਨੇ, ਕੁਝ ਸਾਥੀਆਂ ਨੂੰ ਚੰਡੀਗੜ੍ਹ ਵਿੱਚ ਹੀ ਦਬੋਚ ਲਿਆ ਗਿਆ। ਪੰਜਾਬ ਦੇ ਵਿੱਚ ਪੈਰ ਪਾਉਂਦਿਆਂ ਹੀ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਸਾਹਿਬ ਜਗਜੀਤ ਸਿੰਘ ਹੋਣਾਂ ਨੂੰ ਪੁਲਿਸ ਨੇ ਜਬਰੀ ਗ੍ਰਿਫਤਾਰ ਕਰ ਲਿਆ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਕਿਉਂ? ਇਹ ਜਮਹੂਰੀਅਤ, ਸੰਵਿਧਾਨ, ਕਾਨੂੰਨ ਸਭ ਨੂੰ ਛਿੱਕੇ ਟੰਗਤਾ ਔਰ ਲੋਕਤੰਤਰ ਦਾ ਘਾਣ ਹੈ। ਮਨੁੱਖੀ ਅਧਿਕਾਰਾਂ ਦੀ ਆਵਾਜ਼ ਦਾ ਇਹਨੂੰ ਕਤਲ ਕਹਿ ਸਕਦੇ ਹਾਂ। ਔਰ ਕੀਤਾ ਕਿਹਨੇ? ਪੰਜਾਬ ਸਰਕਾਰ ਨੇ। ਨਿਖੇਧੀ ਕਰਦੇ ਹਾਂ ਔਰ ਇਹ ਵੀ ਆਖਦੇ ਪੰਜਾਬ ਸਰਕਾਰ ਨੂੰ ਕਿ ਇਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਏ, ਇਹਨਾਂ ਨੂੰ ਆਪਣੇ ਟਿਕਾਣਿਆਂ ਤੇ ਪਹੁੰਚਾਇਆ ਜਾਏ, ਇਹ ਤੁਹਾਡੇ ਵਾਸਤੇ ਠੀਕ ਨਹੀਂ। ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਗੱਲ ਕਦੇ ਨਰਿੰਦਰ ਮੋਦੀ ਨੇ ਖੁਦ 2014 ਦੇ ਵਿੱਚ ਐਮਐਸਪੀ, ਕਿਸਾਨੀ ਮਜ਼ਦੂਰੀ ਕਾਨੂੰਨ ਨੂੰ ਮੁੱਖ ਰੱਖਦਿਆਂ ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਸੀ ਵੀ ਇਹ ਕਿਸਾਨਾਂ ਦੇ ਹੱਕ ਇਵੇਂ ਬਹਾਲ ਰੱਖੇ ਜਾ ਸਕਦੇ ਆ, ਉਹੀ ਚਿੱਠੀ ਅੱਜ 2024 ਚ ਜਾਂ 25 ਚ ਜਾਂ 22 ਚ ਜਾਂ 20 ਚ ਮੋਦੀ ਸਰਕਾਰ ਨੂੰ ਕਿਸਾਨ ਦੇ ਰਹੇ ਆ। ਜਿਹੜੀ ਕਦੇ ਮੋਦੀ ਡਾਕਟਰ ਮਨਮੋਹਨ ਸਿੰਘ ਨੂੰ ਕਿਸਾਨਾਂ ਲਈ ਚਿੱਠੀ ਦੇਣ ਜਾਂਦਾ ਸੀ, ਉਹੀ ਚਿੱਠੀ ਅੱਜ ਮੋਦੀ ਸਰਕਾਰ ਨੂੰ ਭਾਰਤ ਦੇ ਕਿਸਾਨ ਦੇਣ ਜਾਂਦੇ ਨੇ, ਕੱਲੇ ਪੰਜਾਬ ਦੇ ਹੀ ਨਹੀਂ। ਫਿਰ ਦੂਸਰੇ ਪਾਸੇ ਇਹ ਵੀ ਹੈ, ਜਿਹੜੀਆਂ ਗੱਲਾਂ ਭਗਵੰਤ ਮਾਨ ਖੁਦ ਜਦੋਂ ਮੁੱਖ ਮੰਤਰੀ ਨਹੀਂ ਸੀ ਤੇ ਕਿਸਾਨਾਂ ਦੇ ਹੱਕ 'ਚ ਕਰਦੇ ਆਏ ਆ, ਉਹੀ ਗੱਲਾਂ ਅੱਜ ਕਿਸਾਨ ਕਰ ਰਹੇ ਆ ਤੇ ਭਗਵੰਤ ਮਾਨ ਉਸ ਦਾ ਵਿਰੋਧ ਕਰ ਰਿਹਾ। ਇਹ ਠੀਕ ਨਹੀਂ ਹੈ। ਭਗਵੰਤ ਮਾਨ ਜੀ, ਇੱਕ ਬੰਨੇ ਤੁਸੀਂ ਕਹਿੰਦੇ ਹੋ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਆ, ਤੇ ਫਿਰ ਤੁਹਾਨੂੰ ਇਹ ਬੰਦੇ ਚੁੱਕਣ ਦੀ ਲੋੜ ਕਿਉਂ ਪੈ ਗਈ? ਗਲਤ ਹੈ। ਤੁਹਾਨੂੰ ਚਾਹੀਦਾ ਸੀ ਤੁਸੀਂ ਇਹਨਾਂ ਨਾਲ ਮਿਲ ਕੇ ਕੇਂਦਰ ਸਰਕਾਰ ਕੋਲ ਜਾ ਕੇ ਇਹਨਾਂ ਦੇ ਮਸਲੇ ਹੱਲ ਕਰਾਉਂਦੇ। ਧਰਨੇ ਚੁੱਕਣ ਦੀ ਬਜਾਏ ਧਰਨੇ ਲੱਗਣੇ ਬੰਦ ਹੋ ਜਾਂਦੇ। ਜੇ ਕਿਧਰੇ ਤੁਸੀਂ ਜਿਹੜੀਆਂ ਗੱਲਾਂ ਚੋਣ ਲੜਨ ਤੋਂ ਪਹਿਲਾਂ ਕਹੀਆਂ ਹੋਈਆਂ ਸਨ, ਉਹਨਾਂ ਤੇ ਅੱਜ ਤੁਸੀਂ ਪੂਰੇ ਚੱਲਦੇ, ਤਾਂ ਸ਼ਾਇਦ ਇਹ ਦਿਨ ਪੰਜਾਬ ਨੂੰ, ਕਿਸਾਨਾਂ ਨੂੰ, ਤੁਹਾਨੂੰ ਨਾ ਵੇਖਣੇ ਪੈਂਦੇ।
ਔਰ ਉਹੀ ਕਿਸਾਨੀ ਸੰਘਰਸ਼ ਜਿਹੜਾ ਡੱਲੇਵਾਲ ਸਾਹਿਬ ਪਿਛਲੇ ਕਰੀਬਨ 13 ਮਹੀਨਿਆਂ ਤੋਂ ਉੱਥੇ ਬੈਠੇ ਨੇ, ਜੇ ਇੱਕ ਮਹੀਨਾ ਹੋਰ ਬੈਠ ਜਾਣਗੇ ਫਿਰ ਕੀ ਹੋਊ? 100 ਦਿਨ ਤੋਂ ਉੱਤੇ ਹੋ ਗਏ ਉਹਨਾਂ ਨੂੰ, ਮਰਨ ਵਰਤ ਸੀ, ਪਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਫਿਰ ਮਰਨ ਵਰਤਨ ਦੇ ਵਿੱਚ ਮੈਡੀਸਨ ਸਹੂਲਤ ਲੈ ਕੇ ਮਰਨ ਤੋਂ ਇੱਕ ਪਾਸੇ ਹੋ ਕੇ ਗੱਲਬਾਤ ਨੂੰ ਤਰਜੀਹ ਦਿੱਤੀ। ਇੱਕ ਮੀਟਿੰਗ ਤੁਸੀਂ ਪਹਿਲਾਂ ਕੀਤੀ ਹੈ ਫਰਵਰੀ 'ਚ, ਹੁਣ ਤੁਸੀਂ ਆ ਮੀਟਿੰਗ ਅੱਜ ਫੇਰ ਕੀਤੀ ਹੈ ਮਾਰਚ ਵਿੱਚ। ਅਗਲੀ ਮੀਟਿੰਗ 4 ਮਈ ਨੂੰ ਤੁਸੀਂ ਰੱਖੀ ਆ। ਕਿੱਡੀ ਕੁ ਗੱਲ ਸੀ, 4 ਮਈ ਨੂੰ ਗੱਲ ਨਿਬੜ ਜਾਂਦੀ। ਕੀ ਲੋੜ ਸੀ ਇਹਨੂੰ ਹੋਰ ਤਾਰ ਪੀੜ ਕਰਨ ਦੀ? ਤੇ ਫਿਰ ਇਹਨੂੰ ਕੀ ਸਮਝੀਏ ਕਿ ਇਹ ਉਹ ਤੁਹਾਡਾ ਸਿਸਟਮ ਹੈ ਜਿਹੜਾ ਕਦੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਈ ਬੈਠਾ ਸੀਗਾ। ਹਿੰਦੂ ਰਾਜੇ ਵੀ ਉਹ 'ਚ ਸਨ, ਮੁਗਲ ਵੀ ਸਨ, ਹੋਰ ਵੀ ਸਨ, ਔਰ ਉਹਨਾਂ ਨੇ ਸਹੁੰਆਂ ਵੀ ਖਾਧੀਆਂ ਗਊ ਤੇ ਕੁਰਾਨ ਦੀਆਂ, ਤੇ ਸਹੁੰਆਂ ਖਾਣ ਤੋਂ ਬਾਅਦ ਭਰੋਸੇ 'ਚ ਲੈ ਕੇ ਮੁੱਕਰੇ ਵੀ, ਹਮਲਾ ਵੀ ਕੀਤਾ। ਕੀ ਅਸੀਂ ਇਸ ਨੂੰ ਉਹ ਰਾਜ ਸਮਝੀਏ ਕਿ ਉਹ ਆ? ਇਹ ਤੁਸੀਂ ਸੋਚਣਾ ਹੋਊਗਾ। ਇਸ ਲਈ ਸਭ ਕਾਹੇ ਦੀ ਨਿਖੇਧੀ ਕਰਦਿਆਂ ਚਾਹੀਦਾ ਹੈ ਕਿਸਾਨ ਭਰਾਵਾਂ ਦੀ ਮੰਗ ਨੂੰ ਤੁਰੰਤ ਮੰਨ ਕੇ ਸਰਕਾਰ ਤਵੱਜੋ ਦੇਵੇ। ਅਸੀਂ ਨਹੀਂ ਚਾਹੁੰਦੇ ਕਿਸੇ ਕਿਸਮ ਦਾ ਕੋਈ ਬਖੇੜਾ ਖੜ੍ਹਾ ਹੋਵੇ। ਪੰਜਾਬ ਸਰਕਾਰ ਅਗਰ ਵਾਕਈ ਸੁਹਿਰਦ ਹੈ ਕਿ ਇੱਥੇ ਕੋਈ ਮੋਰਚਾ, ਕੋਈ ਧਰਨਾ ਨਹੀਂ ਹੋਣਾ ਚਾਹੀਦਾ, ਤੇ ਫਿਰ ਉਹਨਾਂ ਦੀ ਗੱਲ ਸੁਣੀ ਜਾਏ। ਅਸੀਂ ਇਹੀ ਕਿਸਾਨ ਹੈ, ਇਹੀ ਮਜ਼ਦੂਰ ਨੇ, ਇਹੀ ਲੋਕ ਨੇ ਜਿਨ੍ਹਾਂ ਨੇ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਬਣਾਈ ਹੈ। ਇਸ ਲਈ ਇਹ ਗੱਲਾਂ ਅੱਜ ਸ਼ੋਭਦੀਆਂ ਨਹੀਂ। ਇੱਕ ਬੰਨੇ ਕਹੋ ਕਿ ਪੰਜਾਬ ਸਰਕਾਰ ਦਾ ਇਹਦੇ ਨਾਲ ਕੋਈ ਵਾਸਤਾ ਨਹੀਂ, ਤੇ ਦੂਸਰੇ ਪਾਸੇ ਸਰਕਾਰ ਡਾਂਗ ਫੇਰ ਕੇ ਤੇ ਉਹਨਾਂ ਨੂੰ ਕੀ ਦੱਸਣਾ ਚਾਹੁੰਦੀ ਹੈ। ਫਿਰ ਤੁਹਾਡੇ ਨਾਲ ਮੀਟਿੰਗ ਹੁੰਦੀ ਹੈ, ਤੁਸੀਂ ਕਹਿੰਦੇ ਕਰ ਲਓ ਜੋ ਕਰਨਾ। ਇਹ ਬਦਮਾਸ਼ੀ ਠੀਕ ਨਹੀਂ। ਜੇ ਗੱਲਾਂ ਤੇ ਆਉਂਦੇ ਹੋ ਤੇ ਫਿਰ ਇਹ ਬਦਮਾਸ਼ੀ ਕਦੇ ਕਾਂਗਰਸ ਨੇ ਵੀ ਇੱਥੇ ਕੀਤੀ ਸੀ ਸਰਕਾਰ ਵੇਲੇ, ਬੀਜੇਪੀ ਅਕਾਲੀਆਂ ਨੇ ਵੀ ਕੀਤੀ ਸੀ, ਜੋ ਹਸ਼ਰ ਉਹਨਾਂ ਦਾ ਹੋਇਆ, ਕੀ ਤੁਸੀਂ ਚਾਹੁੰਦੇ ਹੋ ਤੁਹਾਡਾ ਹਸ਼ਰ ਵੀ ਇਹੀ ਕਰਨ? ਅੱਜ ਤੁਸੀਂ ਡਾਂਗ ਫੇਰ ਲਓ, ਚੋਣਾਂ 'ਚ ਤੁਹਾਨੂੰ ਫੇਰ ਦੇਣਗੇ, ਫਿਰ ਕੀ ਕਰੋਗੇ? ਇਸ ਲਈ ਚੰਗਾ ਹੋਵੇ ਕਿ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਕੀਤੀਆਂ ਨੇ ਤੇ ਜਿਨ੍ਹਾਂ ਗੱਲਾਂ ਕਰਕੇ ਇਹਨਾਂ ਹੀ ਕਿਸਾਨ ਮਜ਼ਦੂਰਾਂ ਨੇ ਤੁਹਾਨੂੰ ਚੁਣਿਆ ਹੈ, ਉਹ ਗੱਲਾਂ ਨੂੰ ਤਰਜੀਹ ਦੇ ਕੇ ਮਸਲਾ ਤੁਸੀਂ ਹੱਲ ਕਰੋ, ਮਸਲਾ ਕੇਂਦਰ ਤੋਂ ਹੱਲ ਕਰਵਾਓ, ਉਹ ਤੁਰੰਤ ਕਰਵਾਇਆ ਜਾਏ। ਤੁਰੰਤ ਡੱਲੇਵਾਲ ਸਾਹਿਬ ਦੀ ਜਿਹੜੀ ਆ ਉਹ ਰਿਹਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਆਪਣੇ ਟਿਕਾਣੇ ਤੇ ਜਾਣ ਦਿਓ। ਤੇ ਡੱਲੇਵਾਲ ਸਾਹਿਬ ਨੂੰ ਵੀ ਕਹਾਂਗੇ ਕਿ ਸਰਕਾਰਾਂ ਦਾ ਰਵੱਈਆ ਤੁਸੀਂ ਵੇਖ ਹੀ ਲਿਆ ਹੈ, ਮਰਨ ਵਰਤ ਛੱਡੋ, ਆਓ ਮੈਦਾਨੇ ਜੰਗ ਵਿੱਚ, ਵੇਖਦੇ ਆ ਕਿੰਨੀ ਕੁ ਵਾਰੀ ਧਰਨੇ ਚੁੱਕਦੇ ਤੇ ਕਿੰਨੀ ਵਾਰੀ ਕੀ ਕਰਦੇ, ਫਿਰ ਇਸ ਪਾਸੇ ਆ ਜਾਂਦੇ ਆ। ਪਰ ਅਸੀਂ ਨਹੀਂ ਚਾਹੁੰਦੇ। ਔਰ ਨਾਲ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਨੇ, ਉਹ ਆਪਣੀ ਏਕਤਾ ਦਾ ਸਬੂਤ ਦਿੰਦਿਆਂ ਉੱਥੇ ਹੀ ਆ ਜਾਓ। ਕਦੇ ਸਿੱਖਾਂ ਨੇ ਸਿੱਖ ਰਾਜ ਵੇਲੇ ਮੁਲਤਾਨ ਦਾ ਕਿਲ੍ਹਾ ਫਤਿਹ ਕਰਨਾ ਸੀਗਾ, ਹੋਇਆ ਕੀ, ਉਹ ਜਿਹੜੀ ਤੋਪ ਸੀ ਉਹਦਾ ਪਹੀਆ ਟੁੱਟ ਗਿਆ। ਤੋਪਚੀ ਕਹਿੰਦਾ ਕਿ ਹੁਣ ਇਹਦਾ ਬੈਲੈਂਸ, ਇਹਨੂੰ ਬਰਾਬਰ ਰੱਖਣ ਵਾਸਤੇ ਇਹਦੇ ਥੱਲੇ ਇੱਕ ਸਿੱਖ ਨੂੰ ਮੋਢਾ ਦੇਣਾ ਹੋਇਆ ਕਰੂ, ਤੇ ਜਦੋਂ ਉਹ ਤੋਪ ਗੋਲਾ ਛੱਡ ਦੇਗੀ, ਚਲਾ ਦੇਗੀ, ਚੱਲ ਜਾਊਗਾ ਗੋਲਾ, ਗੋਲਾ ਦਾਗਣ ਦੇ ਨਾਲ ਥੱਲੇ ਦੇਣ ਵਾਲੇ ਮੋਢਾ ਜਿਹੜਾ ਸਿੱਖ ਹੈ, ਉਹਦੇ ਚੀਥੜੇ ਉੱਡ ਜਾਣਗੇ। ਹੁਣ ਇਹ ਸਾਹਮਣੇ ਮੌਤ ਵੀ ਹੈ ਤੇ ਕਿਲ੍ਹਾ ਵੀ ਹੈ, ਤੇ ਕਿਲ੍ਹਾ ਫਤਿਹ ਕਰਨ ਵਾਸਤੇ ਉਹ ਟੁੱਟੇ ਹੋਏ ਪਹੀਏ ਦੀ ਥਾਂ ਸਿੱਖ ਮੋਢਾ ਦਿੰਦਾ ਹੈ। ਇੱਕ ਉੱਡਦਾ ਹੈ ਤੇ ਦੂਜਾ ਭੱਜ ਕੇ ਉਹਦੇ ਥੱਲੇ ਹੋ ਜਾਂਦਾ ਹੈ। ਜਿੰਨਾ ਚਿਰ ਕਿਲ੍ਹਾ ਫਤਿਹ ਨਹੀਂ ਹੋਇਆ, ਓਨਾ ਚਿਰ ਮੋਢਾ ਦੇਣ ਵਾਲੇ ਸਿੱਖ ਵੀ ਪਿਛਾਂਹ ਨਹੀਂ ਹਟੇ, ਭਾਵੇਂ ਚੀਥੜੇ ਉੱਡੇ। ਤੇ ਇਹ ਤੁਸੀਂ ਮਤਾਂ ਸੋਚਿਓ ਕਿ ਇੱਕ ਸਰਵਣ ਸਿੰਘ ਪੰਧੇਰ ਚੁੱਕ ਲਿਆ ਜਾਂ ਜਗਜੀਤ ਸਿੰਘ ਡੱਲੇਵਾਲ ਚੁੱਕ ਲਿਆ ਤੇ ਉਹਨਾਂ ਦੇ ਸਾਥੀ ਚੁੱਕ ਲਏ ਤੇ ਇਹ ਘਰ ਨੂੰ ਚਲੇ ਜਾਣਗੇ। ਕਿਧਰੇ ਐਸਾ ਨਾ ਹੋਵੇ ਇਹ ਸਾਰਾ ਪੰਜਾਬ ਸੀਲ ਕਰਕੇ ਬੈਠ ਜਾਣ। ਅਸੀਂ ਨਹੀਂ ਚਾਹੁੰਦੇ ਇਹ ਇਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਹੋਵੇ। ਪਹਿਲਾਂ ਹੀ ਇੱਥੇ ਬਹੁਤ ਕੁਝ ਚੱਲ ਰਿਹਾ ਹੈ, ਨਸ਼ਾ, ਗੈਂਗਵਾਰ, ਹੋਰ ਕਈ ਤਰ੍ਹਾਂ ਦੇ ਅਪਰਾਧਿਕ ਮਾਮਲੇ ਸਾਹਮਣੇ ਆ ਰਹੇ ਨੇ ਜਿਹੜੇ ਪੰਜਾਬ ਨੂੰ ਹੋਰ ਪਾਸੇ ਨੂੰ ਲਿਜਾ ਰਹੇ ਨੇ। ਕਿਧਰੇ ਹਿਮਾਚਲ ਨਾਲ ਸਾਡਾ ਸਿਰ ਫਸਾਇਆ ਜਾ ਰਿਹਾ ਹੈ। ਅਸੀਂ ਕਿਸੇ ਕਿਸਮ ਦੀ ਨਹੀਂ ਚਾਹੁੰਦੇ, ਪੰਥਕ ਤੌਰ ਤੇ ਬਖੇੜੇ ਖੜ੍ਹੇ ਕੀਤੇ ਜਾ ਰਹੇ ਨੇ ਵੀ ਕਿਸੇ ਤਰ੍ਹਾਂ ਪੰਜਾਬ ਨੂੰ ਹੋਰ ਪਾਸੇ ਨੂੰ ਤੋਰ ਕੇ ਲਾਂਬੂ ਲਾ ਦਿਓ। ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਤੁਹਾਨੂੰ ਭਗਵੰਤ ਮਾਨ ਜੀ, ਇਹਨੂੰ ਛੱਡੋ, ਇਹਨਾਂ ਦੇ ਸਾਥੀ ਬਣੋ, ਇਹਨਾਂ ਤੇ ਹਾਕਮ ਬਣ ਕੇ ਤਾਨਾਸ਼ਾਹੀ ਬਦਮਾਸ਼ੀ ਵਾਲਾ ਰਵੱਈਆ ਨਹੀਂ, ਉਹੀ ਰੱਖੋ ਜਿਹੜਾ ਤੁਹਾਡਾ ਸਿਸਟਮ ਵੋਟਾਂ ਤੋਂ ਪਹਿਲਾਂ ਸੀ। ਤੇ ਕੇਜਰੀਵਾਲ ਨੂੰ ਵੀ ਕਹਿਣਾ ਚਾਹੁੰਦੇ ਵੀ ਦਿੱਲੀਓਂ ਤੁਹਾਨੂੰ ਸਬਕ ਸਿੱਖ ਲੈਣਾ ਚਾਹੀਦਾ ਹੈ। ਪੰਜਾਬ ਹੀ ਸੀ ਜਿਹਨੇ ਤੁਹਾਨੂੰ ਦਿੱਲੀ ਤੱਕ ਇਹ ਰਾਜ ਕਰਨ ਦਾ ਸਮਾਂ ਦਿੱਤਾ, ਤੇ ਹੁਣ ਜੇ ਤੁਸੀਂ ਪੰਜਾਬ ਨਾਲ ਹੀ ਮੱਥਾ ਲਾ ਲਿਆ ਤੇ ਫਿਰ ਦੇਖ ਲਿਓ, ਕਿਸੇ ਨੇ ਵੀ ਤੁਹਾਨੂੰ ਮੱਥੇ ਨਹੀਂ ਜੇ ਲਾਉਣਾ। ਸੋ ਆਸ ਕਰਦਾ ਹਾਂ ਕਿ ਤੁਸੀਂ ਇਹਨੂੰ ਧਿਆਨ 'ਚ ਰੱਖੋਗੇ, ਕਿਸਾਨ ਜਥੇਬੰਦੀਆਂ ਏਕਤਾ ਦਾ ਸਬੂਤ ਦਿਓ, ਤਾਂ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਮਿੱਥਿਆ ਹੋਇਆ ਹੈ ਉਹਨੂੰ ਪੂਰਾ ਕੀਤਾ ਜਾ ਸਕੇ। ਉਹ ਕਿਸਾਨੀ ਮੰਗ ਜਿਹੜੀ ਸੀ, ਉਹੀ ਕਦੇ ਮੋਦੀ ਸਰਕਾਰ ਖੁਦ, ਮੋਦੀ ਜੀ ਆਪ ਜਾ ਕੇ ਡਾਕਟਰ ਮਨਮੋਹਨ ਸਿੰਘ ਤੋਂ ਮੰਗਦੇ ਰਹੇ ਨੇ, ਤੇ ਅੱਜ ਮੋਦੀ ਸਰਕਾਰ ਖੁਦ ਹੈ, ਉਹ ਕਰ ਸਕਦੀ ਹੈ। ਤੇ ਜੇ ਨਹੀਂ ਤੇ ਫਿਰ ਕਹਿਣਾ ਪਵੇਗਾ ਕਿ ਤੁਸੀਂ ਸਹੁੰਆਂ ਖਾ ਕੇ ਮੁੱਕਰਨ ਵਾਲੇ ਲੋਕ ਹੋ, ਫਿਰ ਇਹ ਸਮਝਿਆ ਜਾਏ। ਜੇ ਨਹੀਂ ਤੇ ਫਿਰ ਜਿਹੜਾ ਤੁਰੰਤ ਇਸ ਤੇ ਮਸਲੇ ਨੂੰ ਹੱਲ ਕਰਕੇ ਇਹਨਾਂ ਬਜ਼ੁਰਗਾਂ ਨੂੰ ਘਰੋਂ ਘਰੀ ਪਹੁੰਚਾਇਆ ਜਾਏ, ਨਾ ਕਿ ਚੁੱਕ ਕੇ ਬਦਮਾਸ਼ੀ ਦਾ ਸਬੂਤ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।